ਕਿਸਾਨ ਵੀਰੋ, ਮੈਂ ਮਲਕੀਤ ਸਿੰਘ, ਜ਼ਿਲ੍ਹਾ ਫਾਜ਼ਿਲਕਾ ਤੋਂ। ਸਭ ਤੋਂ ਪਹਿਲਾਂ ਕਿਸਾਨ ਵੀਰੋ, ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਅੱਜ 9 ਸਤੰਬਰ 2024 ਹੈ ਤੇ ਅੱਜ ਆਪਾਂ ਆਪਣੇ ਖੇਤ ਦੇ ਵਿੱਚ ਜਿਹੜਾ ਹੈ ਝੋਨੇ ਦੀ ਜਿਹੜੀ ਬਿਮਾਰੀ ਹੈ false smut ਜਾਂ ਪੀਲੀ ਡੋਡੀ ਰੋਗ, ਉਹਦੀ ਆਪਾਂ ਖੇਤ 'ਚ ਜੋ ਦਵਾਈ ਕਰਾ ਰਹੇ ਹਾਂ। ਤਾਂ ਪਿਛਲੀ ਵੀਡੀਓ ਦੇ ਵਿੱਚ ਆਪਾਂ ਇਸ ਬਿਮਾਰੀ ਬਾਰੇ ਵਿਸਥਾਰ ਨਾਲ ਜਾਣਕਾਰੀ ਦੇ ਦਿੱਤੀ ਹੈ, ਪਰ ਇਹਦੇ ਵਿੱਚ ਆਪਾਂ ਦੱਸਾਂਗੇ ਵੀ ਆਪਾਂ ਜਿਹੜੀ ਹੈ ਇਹ ਤਿੰਨ ਦਵਾਈਆਂ ਨੇ, ਇਹਦੇ ਵਿੱਚ ਕਾਪਰ ਆਕਸੀਕਲੋਰਾਈਡ ਤੇ ਕੋਸਾਈਡ ਤੇ ਦੂਸਰੀ ਕੋਸਾਈਡ ਹੈ ਔਰ ਤੀਸਰੀ ਜਿਹੜੀ ਹੈ ਇਹ ਗੈਲੀਲੀਓ ਵੇ ਦਾ ਜੋ ਵਿੱਚ ਦਵਾਈ ਦੇ ਸਾਥ ਟੈਕਨੀਕਲ ਆਉਂਦਾ ਹੈ, ਪਾਈਆਕਸੀਸਟ੍ਰੋਬਿਨ ਤੇ ਜਿਹੜਾ ਹੈ ਪ੍ਰੋਪੀਕੋਨਾਜ਼ੋਲ। ਤਾਂ ਇਹ ਆਪਾਂ ਜਿਹੜਾ ਇਹ ਕਰ ਸਕਦੇ ਹਾਂ 400 ml। ਤਾਂ ਇਹਦੇ ਵਿੱਚ ਜਿਹੜੀਆਂ ਤਿੰਨੋਂ ਹੀ ਦਵਾਈਆਂ ਨੇ, ਇਹਨਾਂ ਵਿੱਚ ਅਸੀਂ ਪਾਣੀ 150 ਤੋਂ 200 ਲੀਟਰ ਲਾਉਣਾ ਹੈ, ਪਾਣੀ ਘੱਟ ਨਹੀਂ ਲਾਉਣਾ। ਤਾਂ ਜੇ ਅਸੀਂ 100 ਲੀਟਰ ਦੇ ਵਿੱਚ ਇਹੀ ਦਵਾਈ ਕੀਤੀ ਤਾਂ ਸਾਡੇ ਜਿਹੜੇ ਆ ਝੋਨੇ ਦੇ ਟੂਸੇ ਬਰਨ ਹੋ ਜਾਣੇ ਆ ਤੇ ਸਾਨੂੰ ਇੰਨਾ ਜ਼ਿਆਦਾ ਲਾਭ ਵੀ ਨਹੀਂ ਹੋਣਾ। ਤੇ ਨਾਲ ਇਹਦੇ ਆਪਾਂ ਜਿਹੜੀ ਆ ਕਿਸਾਨ ਵੀਰੋ, ਇਹ ਆਪਾਂ ਕੋਰਾਜਨ ਮਿਕਸ ਕੀਤੀ ਹੈ, FMC ਦੀ ਕੋਰਾਜਨ ਹੈ। ਮਹਿੰਗੀ ਜ਼ਰੂਰ ਹੈ, ਪਰ ਕਿਉਂਕਿ ਇਹਦੇ ਨਾਲ ਆਪਾਂ ਨੂੰ ਜਿਹੜਾ ਹੈ ਨਾ, ਇਹੀ ਸਮਾਂ ਹੈ ਜਿਹੜਾ ਜਿਹਦੇ ਵਿੱਚ ਅਸੀਂ, ਕਿਉਂਕਿ ਆਪਾਂ ਜਿਹੜੀ ਕਣਕ ਹੈ ਉਹ ਮਲਚਿੰਗ ਤਕਨੀਕ ਦੇ ਨਾਲ ਬੀਜਦੇ ਹਾਂ ਤੇ ਬਾਅਦ ਵਿੱਚ ਜੋ ਕਿਸਾਨਾਂ ਨੂੰ ਸਮੱਸਿਆ ਆਉਂਦੀ ਹੈ ਨਾ ਵੀ ਸਾਡੇ ਤਾਂ ਝੋਨੇ ਕਣਕ ਦੇ ਵਿੱਚ ਜਿਹੜੀ ਹੈ ਉਹ ਸੁੰਡੀ ਪੈ ਗਈ, ਤਾਂ ਪੀਲੀ ਸੁੰਡੀ ਪੈ ਗਈ, ਗੁਲਾਬੀ ਸੁੰਡੀ ਪੈ ਗਈ, ਤਾਂ ਉਹ ਇਹੀ ਸਹੀ ਸਮਾਂ ਹੈ ਜਿਹਨੂੰ ਅਸੀਂ ਹੱਲ ਕਰ ਸਕਦੇ ਹਾਂ। ਤੇ ਜੇਕਰ, ਕਿਉਂਕਿ ਇਸ ਸਮੇਂ ਝੰਡਾ ਪੱਤਾ ਨਿਕਲ ਚੁੱਕਿਆ, ਤੇ ਜੇ ਹੁਣ ਜੇਕਰ ਗੋਭ ਦੀ ਸੁੰਡੀ ਦਾ ਅਟੈਕ ਹੁੰਦਾ ਜਾਂ ਤੁਸੀਂ ਕਹਿ ਲਓ ਵੀ ਪੱਤਾ ਲਪੇਟ ਦਾ ਅਟੈਕ ਹੁੰਦਾ, ਤਾਂ ਉਹ ਸਾਡੇ ਝਾੜ ਨੂੰ ਘਟਾਊਗਾ। ਇਸ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਨਾ ਤਾਂ ਕੋਈ ਫਿਪਰੋਨਿਲ ਤੇ ਨਾ ਹੀ ਕੋਈ ਜਿਹੜੀ ਹੈ ਕਾਰਟਿਪ ਹਾਈਡਰੋਕਲੋਰਾਈਡ, ਕੋਈ ਵੀ ਜ਼ਹਿਰ ਨਹੀਂ ਵਰਤਿਆ। ਤੇ ਇਹੀ ਆਪਾਂ ਹਰ ਸਾਲ ਜਦੋਂ ਝੋਨਾ ਆਪਣਾ ਗੋਭ ਅਵਸਥਾ ਵਿੱਚ ਹੁੰਦਾ ਹੈ, ਜਦੋਂ ਕੋਈ ਆਪਾਂ ਫੰਗੀਸਾਈਡ ਕਰਨਾ ਹੁੰਦਾ ਹੈ ਤੇ ਉਦੋਂ ਆਪਾਂ, ਕਿਉਂਕਿ ਆਪਾਂ ਗੋਭ ਅਵਸਥਾ 'ਚ ਹੀ ਫੰਗੀਸਾਈਡ ਕਰਦੇ ਹਾਂ, ਤਾਂ ਉਹਦੇ ਵਿੱਚ ਹੀ ਆਪਾਂ ਇਹ ਕੋਰਾਜਿਨ ਮਿਲਾ ਦਿੰਦੇ ਹਾਂ। ਤਾਂ ਦੋਨਾਂ ਦਵਾਈਆਂ ਨੂੰ ਅਸੀਂ ਮਿਲਾ ਸਕਦੇ ਹਾਂ ਤੇ ਮਿਲਾ ਕੇ ਕਰ ਸਕਦੇ ਹਾਂ। ਤਾਂ ਕੋਈ ਵੀ ਤੁਸੀਂ ਕਿਸਾਨ ਵੀਰੋ, ਮੈਂ ਫਿਰ ਇੱਕ ਵਾਰੀ ਤੁਹਾਨੂੰ ਬੇਨਤੀ ਹੈ ਵੀ ਕੋਈ ਵੀ ਤੁਸੀਂ ਫੰਗੀਸਾਈਡ ਕਰਨਾ ਹੈ ਤਾਂ 150 ਲੀਟਰ ਤੋਂ ਪਾਣੀ ਜਿਹੜਾ ਹੈ ਉਹ ਘੱਟ ਨਹੀਂ ਲਾਉਣਾ। ਤੇ ਜਦੋਂ ਝੋਨਾ ਤੁਹਾਡਾ ਵਿੱਚ ਕੋਈ ਕੋਈ ਮੁੰਜਰ ਨਿਕਲੀ ਹੋਵੇ ਜਾਂ ਝੋਨਾ ਜਿਹੜਾ ਢੇਡੇ 'ਤੇ ਹੋਵੇ, ਉਦੋਂ ਹੀ ਤੁਸੀਂ ਇਹ ਜਿਹੜੀ ਹੈ ਦਵਾਈਆਂ ਜਿਹੜੀਆਂ ਨੇ, ਜਿਹੜੀਆਂ false smut ਜਾਂ ਪੀਲੀ ਡੋਡੀ ਰੋਗ ਨੂੰ ਕੰਟਰੋਲ ਕਰਨ ਦੇ ਲਈ ਉਹ ਕਰ ਸਕਦੇ ਹੋ। ਉਸ ਤੋਂ ਬਾਅਦ ਤੁਹਾਨੂੰ ਇਹਦਾ ਕੋਈ ਵੀ ਲਾਭ ਨਹੀਂ ਹੋਣਾ। ਸੋ ਵੀਡੀਓ ਦੇਖਣ ਲਈ ਕਿਸਾਨ ਵੀਰੋ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਨਾਲ ਦੀ ਨਾਲ ਤੁਸੀਂ ਘੰਟੀ ਵਾਲਾ ਬਟਨ ਦੱਬ ਲਓ ਤੇ ਵੀਡੀਓ ਚੰਗੀ ਲੱਗੀ ਹੋਵੇ ਇਸ ਨੂੰ ਲਾਈਕ ਔਰ ਸ਼ੇਅਰ ਕਰ ਦਿਓ। ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।